ਸਮਾਣਾ ਰੀਚਾ ਗੋਇਲ ਜੀ ਪੀਸੀਐਸ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਡਾਇਸ ਦੇ ਉੱਪਰ ਆਉਣਗੇ ਇਲਾਕਾ ਨਿਵਾਸੀਆਂ ਦੇ ਨਾਮ ਆਜ਼ਾਦੀ ਦੇ।
ਰਾਜਨੀਤਿਕ ਪਾਰਟੀਆਂ, ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਵੱਖ-ਵੱਖ ਪਤਵੰਤੇ ਸੱਜਣ, ਫਰੀਡਮ ਫਾਈਟਰ ਦੇ ਪਰਿਵਾਰ, ਵੱਖ-ਵੱਖ ਮੀਡੀਆ ਨਾਲ ਸੰਬੰਧਿਤ ਪੱਤਰਕਾਰ ਸਹਿਬਾਨ, ਵੱਖ-ਵੱਖ ਵਿਭਾਗਾਂ ਵਿਭਾਗਾਂ ਤੋਂ ਆਏ ਸਾਰੇ ਕਰਮਚਾਰੀ, ਅਧਿਕਾਰੀ, ਪਿਆਰੇ ਬੱਚਿਓ ਅਤੇ ਦੇਸ਼ ਵਾਸੀਓ, ਅੱਜ ਅਸੀਂ ਦੇਸ਼ ਦੀ ਆਜ਼ਾਦੀ ਦੀ ਅਠੱਤਰਵੀਂ ਵਰ੍ਹੇਗੰਢ ਮਨਾ ਰਹੇ ਹਾਂ ਅਤੇ ਇਸ ਮੌਕੇ ਤੇ ਆਪ ਸਭ ਨੂੰ ਮੈਂ ਹਾਰਦਿਕ ਵਧਾਈ ਦਿੰਦੀ ਹਾਂ। ਅੱਜ ਦੇ ਇਤਿਹਾਸਿਕ ਦਿਹਾੜੇ ਮੌਕੇ ਮੈਂ ਸਾਡੇ ਸੁਤੰਤਰਤਾ ਸੈਨਾਨੀਆਂ ਤੇ ਸ਼ਹੀਦਾਂ ਨੂੰ ਸਜਦਾ ਕਰਦੀ ਹਾਂ, ਜਿਨ੍ਹਾਂ ਦੀ ਕੁਰਬਾਨੀਆਂ ਸਦਕਾ ਹੀ ਅਸੀਂ ਆਜ਼ਾਦ ਫਿਜ਼ਾ ਵਿੱਚ ਵਿਚਰ ਰਹੇ ਹਾਂ। ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਆਜ਼ਾਦੀ ਸੰਘਰਸ਼ ਦੌਰਾਨ ਅੱਸੀ ਫੀਸਦੀ ਤੋਂ ਵੱਧ ਯੋਗਦਾਨ ਪੰਜਾਬੀਆਂ ਨੇ ਹੀ ਪਾਇਆ ਹੈ। ਫਾਂਸੀ ਦੇ ਰੱਸੇ ਚੁੰਮਣ ਤੋਂ ਲੈ ਕੇ ਕਾਲੇ ਪਾਣੀ ਵਰਗੀਆਂ ਸਖਤ ਸਜ਼ਾਵਾਂ ਵੀ ਪੰਜਾਬੀਆਂ ਨੇ ਹੀ ਹੱਸ ਕੇ ਕੱਟੀਆਂ ਨੇ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਹੈ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਰੱਖਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹਨਾਂ ਸਤਰਾਂ ਨੂੰ ਸੱਚ ਸਾਬਿਤ ਕਰਨ ਅਤੇ ਦੇਸ਼ ਦੀ ਅੰਨ ਆਬਰੂ ਨੂੰ ਕੁਰਬਾਨੀ ਦੇਣ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਲਾਲਾ ਲਾਜਪਤ ਰਾਏ ਜੀ, ਇਹੋ ਜਿਹੀਆਂ ਕਈ ਸ਼ਖਸੀਅਤਾਂ ਜਿਹੜੇ ਸੂਰਬੀਰਾਂ ਨੇ, ਮੈਂ ਅੱਜ ਸਾਰਿਆਂ ਨੂੰ ਇਹ ਪਵਿੱਤਰ ਦਿਹਾੜੇ ਮੌਕੇ ਸਿਰ ਝੁਕਾ ਕੇ ਸਜਦਾ ਕਰਦੀ ਹਾਂ। ਅੱਜ ਦੇ ਦਿਨ ਮੈਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ, ਸੂਬਿਆਂ ਦੀ ਪੁਲਿਸ ਫੋਰਸਾਂ ਦੇ ਬਹਾਦਰ ਜਵਾਨਾਂ ਨੂੰ ਸਲਾਮ ਕਰਦੀ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਅਖੰਡਤਾ ਤੇ ਏਕਤਾ ਦੀ ਰਾਖੀ ਕਰ ਰਹੇ ਹਨ। ਅੱਜ ਅਸੀਂ ਆਜ਼ਾਦ ਹਾਂ ਕਿਉਂਕਿ ਸਾਡੇ ਪੂਰਵਜਾਂ ਨੇ ਆਪਣਾ ਸਭ ਕੁਝ ਦੇਸ਼ ਲਈ ਨਿਛਾਵਰ ਕੀਤਾ। ਇਸ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਦੇਸ਼ ਦੀ ਆਜ਼ਾਦੀ ਦੀ ਰੱਖਿਆ ਕਰੀਏ, ਇਸ ਦਾ ਸਦਉਪਯੋਗ ਕਰੀਏ ਤੇ ਆਉਣ ਵਾਲੀ ਪੀੜ੍ਹੀਆਂ ਨੂੰ ਇਸ ਦੀ ਕਦਰ ਸਿਖਾਈਏ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕ ਪੱਖੀ ਫੈਸਲੇ ਲੈਂਦੇ ਹੋਏ
ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਆਪਣੀ ਲੀਡਰਸ਼ਿਪ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰੋ। ਲੋਕ ਸਾਡੇ ਨਾਲ ਤੁਰਨ ਨੂੰ ਤਿਆਰ ਨੇ, ਲੋਕ ਸਾਨੂੰ ਵੋਟਾਂ ਪਾਉਣ ਨੂੰ ਤਿਆਰ ਨੇ, ਲੇਕਿਨ ਸਾਨੂੰ ਇੱਕ ਸੱਚੀ ਤੇ ਸੁੱਚੀ ਜੋ ਲੀਡਰਸ਼ਿਪ ਹੈ, ਉਹਨੂੰ ਦੇਣ ਦੀ ਲੋੜ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਅਸੀਂ ਸਾਰੇ ਕਾਂਗਰਸਮੈਨ ਅੱਜ ਦੇ ਦਿਨ ਇਹ ਤਹੱਈਆ ਕਰੀਏ ਕਿ ਉਹ ਸੁਪਨੇ ਜਿਹੜੇ ਸਾਡੇ ਸ਼ਹੀਦਾਂ ਨੇ ਦੇਖੇ ਸੀ, ਜੋ ਸਾਡੇ ਲੀਡਰਾਂ ਨੇ ਦੇਖੇ ਸੀ, ਉਹਨੂੰ ਪੂਰਨ ਕਰਨ ਵਾਸਤੇ ਅਸੀਂ ਲੋਕ ਸੇਵਾ ਦੇ ਨਾਤੇ ਅਸੀਂ ਸਾਰੇ ਇਕੱਠੇ ਹੋ ਕੇ।
ਤੇ ਪਾਵਾਂ ਵੇਲਾ ਪਾਵਾਂ ਵੇਲਾ ਪਾਵਾਂ ਵੇਲਾ ਪਾਵਾਂ ਵੇਲਾ ਕੱਢਦੀ ਨੀ ਉੱਤੇ ਪਾਵਾਂ ਚਿੜੀਆਂ ਪਾਵਾਂ ਚਿੜੀਆਂ ਪਾਵਾਂ ਚਿੜੀਆਂ ਪਾਵਾਂ ਚਿੜੀਆਂ।
ਆਪਾਂ ਸਾਰੇ ਇਕੱਠੇ ਹੋ ਕੇ ਹਮਲਾਵਰ ਆਈਏ, ਇਕੱਠੇ ਹੋ ਕੇ ਮਜ਼ਬੂਤੀ ਦੇ ਨਾਲ ਆਉਣ ਵਾਲੀ ਇਲੈਕਸ਼ਨ ਲੜੀਏ, ਇੱਕ ਵਧੀਆ ਸਮਾਣੇ ਨੂੰ ਰਸਤਾ ਦਿਖਾਈਏ, ਇੱਕ ਡਿਵੈਲਪਮੈਂਟ ਦਾ, ਵਿਕਾਸ ਦਾ, ਇੱਕ ਵਧੀਆ ਪੰਜਾਬ ਬਣਾਈਏ, ਇੱਕ ਖੁਸ਼ਹਾਲ ਪੰਜਾਬ ਬਣਾਈਏ ਤੇ ਵਧੀਆ ਗਵਰਨਮੈਂਟ ਬਣਾਈਏ। ਕੋਈ ਮਸਲਾ ਨਹੀਂ। ਕਈ ਵਾਰੀ ਕਹਿ ਦਿੰਦੇ ਨੇ ਵੀ ਟਿਕਟ ਕਿਹਨੂੰ ਮਿਲਣੀ ਹੈ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਦੌੜਿਆ ਫਿਰਦਾ, ਬੜਾ ਮੂਡ ਖਰਾਬ ਹੋ ਜਾਂਦਾ। ਉਹ ਲੋਕੋ ਪਿਛਲੇ ਪੰਤਾਲੀ ਸਾਲ ਤੋਂ ਟਿਕਟਾਂ ਹੀ ਲੈ ਰਹੇ ਆ ਯਾਰ, ਪਿਛਲੇ ਪੰਤਾਲੀ ਸਾਲ ਤੋਂ ਟਿਕਟਾਂ ਲਿੱਤੀਆਂ ਨਹੀਂ, ਦਿੱਤੀਆਂ ਬਹੁਤ ਲੋਕਾਂ ਨੂੰ, ਦਵਾਈਆਂ ਬਹੁਤ ਲੋਕਾਂ ਨੂੰ ਪੰਜਾਬ ਦੇ ਵਿੱਚ। ਅੱਜ ਜਿਹੜਾ ਝੋਲਾ ਚੁੱਕਦਾ ਉਹੀ ਆ ਕੇ ਲੀਡਰ ਬਣ ਜਾਂਦਾ। ਅੱਜ ਇਹ ਦੇਖਦੇ ਆ ਵੀ ਮਾਹੌਲ ਵਧੀਆ ਹੋ ਗਿਆ। ਕਈ ਲੀਡਰ ਸਾਡੇ ਚ ਮਾਹੌਲ ਵਾਲੇ ਆ, ਉਹ ਦੇਖਦੇ ਰਹਿੰਦੇ ਵੀ ਕਿਹੜੇ ਹਲਕੇ ਦਾ ਮਾਹੌਲ ਵਧੀਆ, ਉਧਰ ਨੂੰ ਚੱਕ ਕੇ ਆਪਣਾ ਕੁੜਤਾ ਪਜਾਮਾ ਪਾ ਕੇ ਤੁਰ ਲੈਂਦੇ। ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਿਛਲੇ ਜਿੰਨੇ ਸਾਡੇ ਪਰਿਵਾਰ ਨੇ ਟਿਕਟਾਂ ਲਿੱਤੀਆਂ ਪੰਜਾਬ ਦੇ, ਕਿਸੇ ਨੇ ਨਹੀਂ ਲਿੱਤੀ। ਸਾਨੂੰ ਟਿਕਟ ਲੈਣੀ ਵੀ ਆਉਂਦੀ ਹੈ, ਦਵਾਉਣੀ ਵੀ ਆਉਂਦੀ ਹੈ, ਇਲੈਕਸ਼ਨ ਵੀ ਲੜਨੀ ਆਉਂਦੀ ਹੈ ਔਰ ਸੇਵਾ ਵੀ ਕਰਨੀ ਆਉਂਦੀ ਹੈ। ਤੁਹਾਡੇ ਸਾਹਮਣੇ ਸੇਵਾ ਕੀਤੀ ਹੈ, ਚਾਹੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਤੁਸੀਂ ਵੀ ਮੇਰੀ ਇਲੈਕਸ਼ਨ 'ਚ ਕੱਲਾ ਕੱਲਾ ਪਿੰਡ ਪਿੰਡ ਗਏ ਹੋ, ਤੁਹਾਨੂੰ ਕਿਸੇ ਨੇ ਸ਼ਰਮਿੰਦਾ ਨਹੀਂ ਕੀਤਾ ਹੋਊ ਵੀ ਐਮਐਲਏ ਇਹਨੇ ਰੇਤ ਮਾਫੀਆ ਚਲਾ ਲਿਆ ਜੀ, ਇਹਨੇ ਟਿੱਪਰ ਪਾ ਲਏ ਜੀ, ਇਹਨੇ ਮਾਈਨਿੰਗ ਕਰ ਲਈ ਜੀ, ਇਹ ਡਰੱਗ ਵਾਲਿਆਂ ਤੋਂ ਪੈਸੇ ਲੈਂਦਾ ਜੀ। ਐ ਜੀ ਕਿਸੇ ਨੇ ਗੱਲ ਨਹੀਂ ਕਹੀ ਹੋਊਗੀ, ਸੇਵਾ ਕੀਤੀ ਹੈ। ਸੋ ਤਕੜੇ ਹੋ ਕੇ ਸਤਿਕਾਰਯੋਗ ਸਾਥੀਓ, ਤਕੜੇ ਹੋ ਕੇ ਚੱਲੀਏ, ਕਾਂਗਰਸ ਨੂੰ ਜਿਤਾਈਏ, ਕਾਂਗਰਸ ਦੀ ਸਰਕਾਰ ਬਣਾਈਏ। ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਬਹੁਤ ਜੋਸ਼ ਦੇ ਨਾਲ ਬਹੁਤ ਬੜਾ ਇਕੱਠ, ਮਾਫੀ ਵੀ ਮੰਗਦਾ, ਜਗ੍ਹਾ ਹੈ ਨਹੀਂ, ਸਾਡੇ ਬੱਚੇ ਧੁੱਪ 'ਚ ਬੈਠੇ ਆ, ਤੇ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ। ਖਾਸ ਕਰਕੇ ਸਾਡੇ ਆਰਗੇਨਾਈਜ਼ਰ ਜਿਨ੍ਹਾਂ ਨੇ ਇਹ ਪ੍ਰੋਗਰਾਮ ਰਚਿਆ ਉਹਨਾਂ ਦਾ, ਰਿਸ਼ੂ ਕਰਾਲੀ ਜੀ, ਸਾਡੇ ਨਵੇਂ ਬਲਾਕ ਦੇ ਪ੍ਰਧਾਨ ਬਣੇ ਨਹਿਰ ਸਿੰਘ ਭੰਨਵੀ ਜੀ, ਸਾਡੇ ਕਾਲਾ ਜੀ, ਜਿੰਨੇ ਵੀ ਸਾਡੇ ਤਿੰਨੋਂ ਪ੍ਰਧਾਨ ਹੈ ਜੁਟੇ ਹੋਏ ਹੈ ਪਾਰਟੀ ਦੀ ਸੇਵਾ ਵਾਸਤੇ, ਸਾਰੀ ਲੀਡਰਸ਼ਿਪ ਜੁਟੀ ਹੋਈ ਹੈ, ਸਾਰੀ ਸਾਡੀ ਸੀਨੀਅਰ ਲੀਡਰਸ਼ਿਪ ਸਾਹਮਣੇ ਬੈਠੀ ਹੈ, ਕੱਲਾ ਕੱਲਾ ਬੰਦਾ ਇਸ ਪਾਰਟੀ ਨੂੰ ਜਿਤਾਉਣ ਵਾਸਤੇ ਲੱਗਿਆ ਹੋਇਆ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਤੁਹਾਡਾ ਧੰਨਵਾਦ ਕਰਦਾ।